ਲੋਕਡਾਊਨ ਤੇ ਟਾਈਮ ਤੇ ਆਪਾਂ ਰਾਖੀ ਦਾ ਸ਼ੁਰੂ ਕੀਤਾ, ਕਿਉਂਕਿ ਉਸ ਟਾਈਮ ਤੇ ਇਹ ਸੀ ਕਿ ਮਾਰਕੀਟਿੰਗ ਦਾ ਨਹੀਂ ਸੀ, ਲੋਕ ਮਾਰਕੀਟ ਜਾ ਕੇ ਵੀ ਰਾਖੀ ਨਹੀਂ ਲੈ ਕੇ ਜਾ ਪਾਉਂਦੇ ਸੀ, ਤੇ ਉਹਨਾਂ ਨੇ ਸਾਡੇ ਕੋਲ ਆਪਸ਼ਨ ਸੀਗਾ ਕਿ ਉਹਨਾਂ ਕੋਲੋਂ ਘਰੋਂ ਅਸੀਂ ਡਾਇਰੈਕਟ ਉਹਨਾਂ ਦੇ ਬ੍ਰਦਰਜ਼ ਨੂੰ ਰਾਖੀ ਪਹੁੰਚਾ ਸਕਦੇ ਸੀ। ਜਿੱਦਾਂ ਰੱਖੜੀ ਤੋਂ ਬਾਅਦ ਬੱਚੇ ਨੂੰ ਫਰਿੱਜ ਤੇ ਲਗਾ ਲੈਣ ਤੇ ਉਹਨਾਂ ਨੂੰ ਆਲ ਆਫ ਦਾ ਈਅਰ ਉਹਨਾਂ ਨੂੰ ਨਜ਼ਰ ਆਉਂਦਾ ਕਿ ਹਾਂ, ਇਹ ਮੇਰੀ ਰੱਖੜੀ ਮੇਰੇ ਨਾਮ ਦੀ ਬਣੀ ਹੋਈ ਹੈ। ਆਪਾਂ ਕਸਟਮਾਈਜ਼ ਕਰਦੇ ਹਾਂ, ਫੋਟੋ ਦੇ ਨਾਲ ਵੀ ਕਰਦੇ ਹਾਂ। ਬਿਜ਼ਨਸ ਵਾਸਤੇ ਪੰਦਰਾਂ ਵੀਹ ਹਜ਼ਾਰ ਤਾਂ ਆਪਾਂ ਇੱਕ ਵਾਰੀ ਇਨਵੈਸਟ ਕਰਕੇ ਦੇਖੀਏ, ਸ਼ੁਰੂਆਤ ਕਰਕੇ ਦੇਖੀਏ ਤਾਂ। ਬਟ ਉਸ ਤੋਂ ਬਾਅਦ ਆ ਤੁਸੀਂ ਮੰਨੋਗੇ, ਇੱਕ ਮਸ਼ੀਨ ਤੋਂ ਬਾਅਦ ਮੈਂ ਚਾਰ ਮਸ਼ੀਨਾਂ ਹੋਰ ਲੈ ਚੁੱਕੀ ਹਾਂ।
ਮੈਮ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਕੋਲ ਕਾਫੀ ਜ਼ਿਆਦਾ ਜਿਹੜੇ ਕੱਟੇ ਹੋਏ ਨੇ ਅਕਸ਼ਰ ਵਗੈਰਾ ਜਿਹੜੇ ਨੇ ਤੁਸੀਂ ਡਾਈਇੰਗ ਦੇ ਨਾਲ, ਜਾਂ ਫਿਰ ਆਹ ਲਿਫਾਫੇ ਜਿਹੜੇ ਨੇ ਬਣਾਏ ਨੇ, ਜਾਂ ਫਿਰ ਇਹ ਫੋਟੋ ਫਰੇਮ ਵੀ ਕੁਝ ਬਣਾਏ ਹੋਏ ਨੇ ਜੀ?
ਹਾਂਜੀ, ਇਹ ਫੋਟੋ ਫਰੇਮਸ ਹੈ ਬ੍ਰਦਰ ਸਿਸਟਰ ਦੇ, ਜਿੱਦਾਂ ਕਿਸੇ ਨੇ ਰੱਖੜੀ ਭੇਜਣੀ, ਨਾਲ ਇਹ ਫੋਟੋ ਫਰੇਮ ਫ੍ਰਿਜ ਮੈਗਨੇਟਸ ਹੈ। ਆ ਸਿਸਟਰ ਵਾਸਤੇ, ਅਗਰ ਕਿਸੇ ਨੇ ਆਪਣੀ ਸਿਸਟਰ ਨੂੰ ਭੇਜਣਾ ਹੈ, ਬ੍ਰਦਰ ਵਾਸਤੇ ਹੈ।
ਬੜਾ ਮਨ ਖੁਸ਼ ਹੁੰਦਾ ਹੈ। ਮੈਨੂੰ ਤਾਂ ਇਹਨੂੰ ਦੇਖ ਕੇ ਇੰਨੀ ਖੁਸ਼ੀ ਹੁੰਦੀ ਹੈ ਨਾ ਵੀ ਇਹ ਕਹਿੰਦੀ ਹਾਂ, ਪਰਮਾਤਮਾ ਇਹਦਾ ਕੰਮ ਇੰਨਾ ਉੱਪਰ ਜਾਏ, ਇੰਨਾ ਉੱਪਰ ਜਾਏ। ਬਾਕੀ ਸਾਡੀ ਫੈਮਿਲੀ 'ਚ ਐਸੀ ਕੋਈ ਗੱਲ ਨਹੀਂ ਹੈ, ਘਰ 'ਚ ਪੂਰਾ ਸਪੋਰਟ ਕਰਦੇ ਹਾਂ, ਇੱਕ ਦੂਜੇ ਨੂੰ ਸਮਝ ਕੇ ਚੱਲਦੇ ਹਾਂ। ਘਰ ਦੀ ਕੋਈ ਪ੍ਰੋਬਲਮ ਨਹੀਂ, ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ।
Punjab ਦੇ ਨੌਜਵਾਨਾਂ ਵਿੱਚ ਨੌਕਰੀ ਦੀ ਅਕਸਰ ਅਸੀਂ ਦੇਖਦੇ ਹਾਂ ਕਿ ਹੋੜ ਰਹਿੰਦੀ ਹੈ। ਲੋਕ ਜਿਹੜੇ ਨੇ ਜਾਂ ਨੌਜਵਾਨ ਨੇ ਅਕਸਰ ਨੌਕਰੀ ਦੇ ਪਿੱਛੇ ਭੱਜਦੇ ਨੇ, ਪਰ ਤੁਹਾਨੂੰ ਅੱਜ ਇੱਕ ਅਜਿਹੀ ਮਹਿਲਾ ਨਾਲ ਮਿਲਾਵਾਂਗੇ ਜਿਸ ਨੇ ਯੂ ਜੀ ਸੀ ਕੰਪਲੀਟ ਕਰ ਕਾਲਜ ਦੇ ਵਿੱਚ ਨੌਕਰੀ ਕਰ ਰਹੇ ਸਨ, ਪਰ ਹੁਣ ਉਹਨਾਂ ਨੇ ਨੌਕਰੀ ਕਰ ਛੱਡ ਕੇ ਆਪਣੇ ਜਿਹੜੇ ਬਿਜ਼ਨਸ ਆ ਉਸ ਨੂੰ ਤਰਜੀਹ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਿਜ਼ਨਸ ਬੇਸ਼ੱਕ ਜਿਹੜਾ ਉਸਨੇ ਸ਼ੁਰੂਆਤ ਜਿਹੜੀ ਸੀ ਬਿਲਕੁਲ ਛੋਟੀ ਸੀਗੀ, ਪਰ ਅੱਜ ਇੱਕ ਵੱਡੇ ਮੁਕਾਮ ਤੇ ਉੱਤੇ ਪਹੁੰਚ ਚੁੱਕੇ ਨੇ। ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਕ੍ਰੀਏਸ਼ਨ ਹੈ ਜਾਂ ਜੋ ਬਣਾਉਂਦੇ ਨੇ ਉਹ ਵਿਦੇਸ਼ਾਂ ਤੱਕ ਜਾਂਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੇਸ਼ੱਕ ਰੱਖੜੀ ਦਾ ਤਿਉਹਾਰ ਹਜੇ ਕੁਝ ਦਿਨ ਬਾਕੀ ਨੇ, ਪਰ ਉਹਨਾਂ ਕੋਲ ਜਿਹੜੇ ਆਰਡਰ ਨੇ ਕ- ਇੰਨੇ ਜ਼ਿਆਦਾ ਨੇ ਕਿ ਬੈਠਣ ਲਈ ਮੈਨੂੰ ਲੱਗਦਾ ਮੈਮ ਟਾਈਮ ਨਹੀਂ ਮਿਲਦਾ ਹੋਣਾ। ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਹਾਂਜੀ, ਮੀਨੂ ਮਹਾਜਨ।
ਅੱਛਾ ਮੈਮ, ਕਿਸ ਤਰ੍ਹਾਂ ਇਸ ਜਿਹੜੀ ਆ ਬਿਜ਼ਨਸ ਦੀ ਸ਼ੁਰੂਆਤ ਹੋਈ? ਕਹਿੰਦੇ ਤੁਸੀਂ ਯੂ ਜੀ ਸੀ ਕੀਤੀ ਸੀ, ਇੱਕ ਲੈਕਚਰਰ ਸੀ ਕਾਲਜ ਦੇ ਵਿੱਚ, ਫਿਰ ਇੱਧਰ ਕਿੱਦਾਂ ਇੰਟਰਸਟ ਬਣਿਆ?
ਮੈਂ ਯੂ ਜੀ ਸੀ ਕੀਤੀ, ਫਾਈਨ ਆਰਟਸ 'ਚ ਲੈਕਚਰਰ ਸੀ ਕਾਲਜ 'ਚ। ਉਸ ਤੋਂ ਬਾਅਦ ਮੈਨੂੰ ਇਹ ਸੀਗਾ ਕਿ ਮੈਂ ਆਪਣਾ ਕੁਝ ਬਿਜ਼ਨਸ ਕਰਨਾ ਹੈ, ਆਪਣੇ ਬਿਜ਼ਨਸ 'ਚ ਕੁਝ ਨਿਆ ਕਰਨਾ ਹੈ। ਤਾਂ ਮੈਂ ਇੱਕ ਕਰਾਫਟ ਦਾ ਮੈਨੂੰ ਬਹੁਤ ਇੰਟਰਸਟ ਸੀ ਪੇਂਟਿੰਗ ਦੇ ਨਾਲ ਨਾਲ, ਅਤੇ ਮੈਂ ਮਤਲਬ ਆਪਣਾ ਸ਼ੁਰੂ ਕੀਤਾ ਕੰਮ, ਫੋਮ ਸ਼ੀਟਸ 'ਚ ਐਨਵਲਪਸ ਵਗੈਰਾ ਸ਼ੁਰੂ ਕੀਤੇ ਬਣਾਉਣੇ ਆਪਣੇ। ਵੈਸੇ ਤਾਂ ਆਪਣੀ ਫੈਮਿਲੀ ਵਾਸਤੇ ਸ਼ੁਰੂ ਕੀਤੇ, ਕਿਸੇ ਨੇ ਓਕੇਜਨ 'ਤੇ ਕਹਿ ਤਾ ਕਿ ਸਾਨੂੰ ਕੰਗ੍ਰੈਚੁਲੇਸ਼ਨਸ ਦੇ ਬਣਾ ਦਿਓ ਜਾਂ ਕੁਛ ਇੱਦਾਂ ਸ਼ੁਰੂ ਕੀਤੇ। ਲੇਕਿਨ ਫਿਰ ਹੌਲੀ ਹੌਲੀ ਮੈਂ ਜਦੋਂ ਉਹਨਾਂ ਦੀ ਪਿਕਚਰਸ ਔਨਲਾਈਨ ਆਪਣੀਆਂ ਅਪਡੇਟ ਕਰਨੀਆਂ ਸ਼ੁਰੂ ਕੀਤੀਆਂ ਆਪਣੇ ਪੇਜ 'ਤੇ, ਤਾਂ ਮੈਨੂੰ ਆਰਡਰਸ ਆਉਣ ਲੱਗੇ ਆਲ ਓਵਰ india ਤੋਂ ਨਾ, ਅੱਛਾ ਰਿਸਪੋਂਸ ਮਿਲਿਆ। ਫਿਰ ਆਪਾਂ ਲੋਕਡਾਊਨ ਦੇ ਟਾਈਮ 'ਤੇ ਆਪਾਂ ਰਾਖੀ ਦਾ ਸ਼ੁਰੂ ਕੀਤਾ, ਕਿਉਂਕਿ ਉਸ ਟਾਈਮ 'ਤੇ ਇਹ ਸੀ ਕਿ ਮਾਰਕੀਟਿੰਗ ਦਾ ਨਹੀਂ ਸੀ, ਲੋਕ ਮਾਰਕੀਟ ਜਾ ਕੇ ਵੀ ਰਾਖੀ ਨਹੀਂ ਲੈ ਕੇ ਜਾ ਪਾਉਂਦੇ ਸੀ, ਅਤੇ ਉਹਨਾਂ ਨੇ ਸਾਡੇ ਕੋਲ ਆਪਸ਼ਨ ਸੀਗਾ ਕਿ ਉਹਨਾਂ ਕੋਲੋਂ ਘਰੋਂ ਅਸੀਂ ਡਾਇਰੈਕਟ ਉਹਨਾਂ ਦੇ ਬ੍ਰਦਰਜ਼ ਨੂੰ ਰਾਖੀ ਪਹੁੰਚਾ ਸਕਦੇ ਸੀ। ਅਤੇ ਇਸ ਕਰਕੇ ਅਸੀਂ ਕਸਟਮਾਈਜ਼ ਰਾਖੀ ਸ਼ੁਰੂ ਕੀਤੀ ਬੱਚਿਆਂ ਦੀ। ਜਿੱਦਾਂ ਦੇਖੋ, ਇਹਦੇ 'ਚ ਬੱਚਿਆਂ ਦਾ ਨਾਮ ਲਿਖਿਆ ਹੋਇਆ ਪੂਰਾ, ਇਹ ਬੋਇਜ਼ ਦੀ ਹੈ, ਇਹਦੇ 'ਚ ਸਾਡੇ ਕੋਲ ਗਰਲਸ ਦੇ ਆਪਸ਼ਨਸ ਹੈ। ਮਤਲਬ ਲੋਕਾਂ ਨੂੰ ਇੱਕ ਡਿਫਰੈਂਟ ਆਈਡੀਆ ਲੱਗਿਆ ਕਿ ਹਾਂ, ਬੱਚੇ ਇਹਨੂੰ ਅੱਛਾ ਯੂਜ਼ ਕਰ ਸਕਦੇ ਹੈ। ਔਰ ਇਹਦੇ ਵਿੱਚ ਆਪਾਂ ਇੱਕ ਮੈਗਨੇਟ ਲਗਾ ਕੇ ਦੇਈਦਾ ਬੱਚਿਆਂ ਨੂੰ, ਜਿੱਦਾਂ ਰੱਖੜੀ ਤੋਂ ਬਾਅਦ ਬੱਚੇ ਇਹਨੂੰ ਫਰਿੱਜ 'ਤੇ ਲਗਾ ਲੈਣ ਤਾਂ ਉਹਨਾਂ ਨੂੰ ਆਲ ਆਫ ਦਾ ਈਅਰ ਉਹਨਾਂ ਨੂੰ ਨਜ਼ਰ ਆਉਂਦਾ ਕਿ ਹਾਂ, ਇਹ ਮੇਰੀ ਰੱਖੜੀ ਮੇਰੇ ਨਾਮ ਦੀ ਬਣੀ ਹੋਈ ਹੈ। ਆਪਾਂ ਕਸਟਮਾਈਜ਼ ਕਰਦੇ ਹਾਂ, ਫੋਟੋ ਦੇ ਨਾਲ ਵੀ ਕਰਦੇ ਹਾਂ, ਬੱਚਿਆਂ ਦੇ ਫੇਵਰੇਟ ਕਲਰਸ 'ਚ ਕਰਦੇ ਹਾਂ ਇਹ ਸਾਰਾ ਕੰਮ।
ਅੱਛਾ ਮੈਮ, ਜਿਸ ਤਰ੍ਹਾਂ ਤੁਸੀਂ ਕਿ- ਕਿਹਾ ਵੀ ਤੁਸੀਂ ਖੁਦ ਜਿਹੜਾ ਸਾਰਾ ਕਟਿੰਗ ਵਗੈਰਾ ਕਰਦੇ ਹੋ, ਤੁਸੀਂ ਡਾਈਂਗ ਮਸ਼ੀਨ ਜਿਹੜੀ ਮੰਗਾਈ ਹੋਈ ਆ, ਜਦੋਂ ਮੰਗਵਾਈ ਸੀ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ, ਕਿੱਥੋਂ ਇਹ ਆਈਡੀਆ ਕਿ ਘਰਦਿਆਂ ਨੇ ਕਿੱਦਾਂ ਸਪੋਰਟ ਕੀਤੀ, ਜਾਂ ਜਿੱਦਾਂ ਪਹਿਲੀ ਵਾਰੀ ਆਪਾਂ ਕੋਈ ਚੀਜ਼ ਮੰਗਵਾਉਂਦੇ ਹਾਂ ਅਕਸਰ ਨਾ ਹੀ ਹੁੰਦੀ ਹੈ?
ਹਾਂ, ਮੈਨੂੰ ਵੀ ਇਹੀ ਸੀ, ਮੈਂ ਜਦੋਂ ਇਹ ਆਪਣਾ ਔਨਲਾਈਨ ਦੇਖਿਆ ਕਿ ਇੱਦਾਂ ਡਾਈ ਕਟਿੰਗ ਮਸ਼ੀਨ ਹੈ ਜਾਂ ਕਰਾਫਟਿੰਗ ਦਾ ਇੱਦਾਂ ਕੰਮ ਕਰ ਸਕਦੇ ਹਾਂ, ਤਾਂ ਮੈਂ ਵੀ ਆਪਣੇ ਹਸਬੈਂਡ ਨੂੰ ਕਿਹਾ ਕਿ ਮੈਂ ਇਹ ਮਸ਼ੀਨ ਔਡਰ ਕਰਨੀ ਹੈ, ਚਾਈਨਾ ਤੋਂ ਆਉਣਾ ਇਹ ਸਮਾਨ ਸਾਰਾ।
ਅੱਛਾ ਜੀ।
ਉਹ ਕਹਿੰਦੇ ਨਹੀਂ, ਇਹ ਮਤਲਬ ਵੇਸਟੇਜ ਆਫ ਮਨੀ ਹੋ ਜਾਏਗਾ, ਸਟਕ ਆਫ ਹੋ ਜਾਏਗਾ, ਕਿ ਯੂਜ਼ ਨਹੀਂ ਆਈ ਤਾਂ ਕਿਆ ਕਰੇਂਗੇ, ਸਾਰਾ ਬੇਕਾਰ ਹੋ ਜਾਏਗਾ।
ਹਾਂਜੀ
ਮੈਂ ਕਿਹਾ ਨਹੀਂ, ਮੈਂ ਇੱਕ ਵਾਰ ਐਕਸਪੈਰੀਮੈਂਟ ਕਰਨਾ ਹੈ, ਇੱਕ ਬਿਜ਼ਨਸ ਵਾਸਤੇ ਪੰਦਰਾਂ ਵੀਹ ਹਜ਼ਾਰ ਤਾਂ ਆਪਾਂ ਇੱਕ ਵਾਰੀ ਇਨਵੈਸਟ ਕਰਕੇ ਦੇਖੀਏ, ਸ਼ੁਰੂਆਤ ਕਰਕੇ ਦੇਖੀਏ।
ਹਾਂਜੀ।
ਤਾਂ ਬਟ ਉਸ ਤੋਂ ਬਾਅਦ ਆ ਤੁਸੀਂ ਮੰਨੋਗੇ, ਇੱਕ ਮਸ਼ੀਨ ਤੋਂ ਬਾਅਦ ਮੈਂ ਚਾਰ ਮਸ਼ੀਨਾਂ ਹੋਰ ਲੈ ਚੁੱਕੀ ਹਾਂ।
ਅੱਛਾ ਜੀ।
ਹਾਂਜੀ।
ਮੈਮ, ਜਿਸ ਤਰ੍ਹਾਂ ਹੁਣ ਜਿਹੜਾ ਰੱਖੜੀ ਦਾ ਤਿਉਹਾਰ ਆ, ਰੱਖੜੀ ਦਾ ਤਿਉਹਾਰ ਅਸੀਂ ਕਹਾਂਗੇ ਕਿ ਭਾਈ ਭੈਣ ਦੇ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਖਾਸ ਤੌਰ ਦੇ ਉੱਤੇ ਭੈਣਾਂ ਜਿਹੜੀਆਂ ਨੇ ਆਪਣੇ ਭਰਾ ਦੇ ਲਈ ਗੁੱਟ ਦੇ ਉੱਤੇ ਰੱਖੜੀ ਸਜਾਉਂਦੀਆਂ ਨੇ। ਕਿਸ ਤਰ੍ਹਾਂ ਦੇ ਆਰਡਰ ਆਉਂਦੇ ਨੇ ਤੁਹਾਨੂੰ? ਕੋਈ ਸਪੈਸ਼ਲ ਜਿਹੜਾ ਆਰਡਰ ਵੀ ਹਾਂ ਮੈਨੂੰ ਜਿਸ ਤਰ੍ਹਾਂ ਬੱਚੇ ਦੇ ਨਾਮ ਲਿਖਣਾ, ਜਾਂ ਫਿਰ ਕਿਸ ਤਰ੍ਹਾਂ ਦੇ ਸਪੈਸ਼ਲ ਜਿਹੜੇ ਆਰਡਰ ਆਉਂਦੇ ਨੇ?
ਸਪੈਸ਼ਲ ਜਿੱਦਾਂ ਬੱਚਿਆਂ ਨੂੰ ਹੁੰਦੇ ਨਾ ਲਾਈਕਿੰਗਸ, ਕਿਸੇ ਨੂੰ ਬੱਚੇ ਨੂੰ ਕਾਰ ਪਸੰਦ ਹੈ, ਕਿਸੇ ਨੂੰ ਐਰੋਪਲੇਨ ਪਸੰਦ ਹੈ, ਕਿਸੇ ਨੂੰ ਡਾਇਨਾਸੌਰ ਪਸੰਦ ਹੈ, ਤਾਂ ਬੱਚਿਆਂ ਦੇ ਉਸ ਅਕੋਰਡਿੰਗ ਔਡਰ ਆਉਂਦਾ ਕਿ ਨਹੀਂ, ਮੈਨੂੰ ਕਾਰ 'ਤੇ ਹੀ ਚਾਹੀਦੀ ਹੈ, ਮੈਨੂੰ ਐਰੋਪਲੇਨ 'ਤੇ ਹੀ ਚਾਹੀਦੀ ਹੈ।
ਹਾਂਜੀ ਹਾਂਜੀ।
ਫਿਰ ਆਪਾਂ ਉਸ ਹਿਸਾਬ ਨਾਲ ਉਹਨਾਂ ਦੇ ਕਸਟਮਾਈਜ਼ ਕਰੀਦੇ ਹੈ।
ਅੱਛਾ, ਤੇ ਜਿਸ ਤਰ੍ਹਾਂ ਹੁਣ ਪਹਿਲਾਂ ਇਹਦੀ ਘਰ ਦੇ ਵਿੱਚ ਵੀ ਆਰਡਰ ਹੋਣੇ ਆਉਂਦੇ ਹੋਣੇ ਆ ਤੁਹਾਨੂੰ ਆਪਣੇ ਬੱਚਿਆਂ ਦੇ ਵੀ ਜਾਂ ਆਪਣੇ ਬ੍ਰਦਰ ਦਾ ਵੀ, ਉਹਨਾਂ ਨੂੰ ਤੁਸੀਂ ਉਹ ਵੀ ਸਪੈਸ਼ਲ ਬਣਾਉਂਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਸਾਰੇ ਸਪੈਸ਼ਲ ਬੰਦੇ ਸਾਡੇ, ਹਰ ਇੱਕ ਦੀ ਚੋਇਸ ਦੇ ਅਕੋਰਡਿੰਗ। ਅਗਰ ਬੜਾ ਬੜਾ ਬੱਚਾ ਹੈ ਤਾਂ ਉਹਦੇ ਥੋੜ੍ਹੇ ਕਲਰਸ ਉੱਦਾਂ ਦੇ ਸੈਟਲ ਲਗਾਈਦੇ ਹੈ ਕਿ ਬੜੇ 'ਤੇ ਅੱਛਾ ਲੱਗੇ, ਬੱਚਿਆਂ ਦੇ ਕਲਰਫੁਲ ਕਰੀਦੇ ਹੈ। ਅਗਰ ਬੜਾ ਪਰਸਨ ਹੈ ਤਾਂ ਫੋਟੋ ਦੇ ਹਿਸਾਬ ਨਾਲ ਉਹਦੀ ਐਡਜਸਟਮੈਂਟ ਅਸੀਂ ਕਰੀਦੀ ਹੈ।
ਮੈਮ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਕੋਲ ਕਾਫੀ ਜ਼ਿਆਦਾ ਜਿਹੜੇ ਕੱਟੇ ਹੋਏ ਨੇ ਅਕਸ਼ਰ ਵਗੈਰਾ ਜਿਹੜੇ ਨੇ ਤੁਸੀਂ ਡਾਈਇੰਗ ਦੇ ਨਾਲ, ਜਾਂ ਫਿਰ ਆਹ ਲਿਫਾਫੇ ਜਿਹੜੇ ਨੇ ਬਣਾਏ ਨੇ, ਜਾਂ ਫਿਰ ਇਹ ਫੋਟੋ ਫਰੇਮ ਵੀ ਕੁਝ ਬਣਾਏ ਹੋਏ ਨੇ ਜੀ?
ਹਾਂਜੀ। ਹਾਂਜੀ, ਇਹ ਫੋਟੋ ਫਰੇਮਸ ਹੈ ਬ੍ਰਦਰ ਸਿਸਟਰ ਦੇ, ਜਿੱਦਾਂ ਕਿਸੇ ਨੇ ਰੱਖੜੀ ਭੇਜਣੀ, ਨਾਲ ਇਹ ਫੋਟੋ ਫਰੇਮ ਫਰਿਜ ਮੈਗਨੇਟਸ ਹੈ। ਆ ਸਿਸਟਰ ਵਾਸਤੇ, ਅਗਰ ਕਿਸੇ ਨੇ ਆਪਣੀ ਸਿਸਟਰ ਨੂੰ ਭੇਜਣਾ ਹੈ, ਬ੍ਰਦਰ ਵਾਸਤੇ ਹੈ, ਇਹ ਸਾਰੇ ਅਲੱਗ-ਅਲੱਗ ਸਾਡੇ ਕਸਟਮਾਈਜ਼ ਹੁੰਦੇ ਹੈ।
ਅੱਛਾ ਜੀ।
ਇਹਦੇ 'ਚ ਬਾਅਦ 'ਚੋਂ ਤੁਸੀਂ ਆਪਣੀ ਫੋਟੋ ਡਾਲ ਸਕਦੇ ਹੋ। ਫੋਟੋ ਫਰੇਮ ਫਰਿਜ ਮੈਗਨੇਟਸ ਹੈ, ਫਰਿਜ 'ਤੇ ਲੱਗੇ ਹੋਏ ਨਾ, ਕਲਰਫੁਲ ਬੜੇ ਅੱਛੇ ਲੱਗਦੇ ਹੈ।
ਅੱਛਾ ਮੈਮ, ਜਿਸ ਤਰ੍ਹਾਂ ਕੋਈ ਆਪਣੇ ਫੋਟੋ ਵਗੈਰਾ ਦੀ ਆਪਣੀ ਜਿਹੜੀ ਲਗਵਾ ਕੇ ਉੱਦਾਂ ਦੀ ਵੀ ਕੋਈ ਕਸਟਮਾਈਜ਼ ਕਰਵਾਉਂਦੇ ਨੇ ਰੱਖੜੀ, ਜਾਂ ਫਿਰ ਵਿਦੇਸ਼ਾਂ ਤੋਂ ਵੀ ਆਰਡਰ ਆਉਂਦੇ ਹੋਣਾ?
ਹਾਂਜੀ ਹਾਂਜੀ। ਹਾਂਜੀ, ਸਾਡੇ ਤਾਂ ਜਿਹੜੇ ਆਨਲਾਈਨ ਆਰਡਰਸ ਹੈ ਸਾਡੇ, ਸਮਝ ਲਓ ਕਿ ਰੱਖੜੀ ਦੇ ਮਾਰਚ ਤੋਂ ਸ਼ੁਰੂ ਹੋ ਜਾਂਦੇ ਆ।
ਅੱਛਾ ਜੀ।
ਹਾਂਜੀ, ਮਾਰਚ ਤੋਂ ਹੀ ਸਾਡਾ ਰੱਖੜੀ ਦਾ ਕੰਮ, ਔਰ ਆਪਾਂ ਆਪਾਂ ਜਿਹੜਾ ਸਾਡਾ ਆਫ ਸੀਜ਼ਨ ਕਹਿ ਲਓ ਕਿ ਦੀਵਾਲੀ ਤੋਂ ਬਾਅਦ ਦਾ ਸਾਡਾ ਕੰਮ ਹੁੰਦਾ ਨਾ, ਅਸੀਂ ਉਹਦੇ 'ਚ ਸਾਰਾ ਰੋਅ ਮਟੀਰੀਅਲ ਰੈਡੀ ਕਰਕੇ ਰੱਖਦੇ ਹਾਂ।
ਅੱਛਾ ਜੀ।
ਦਸੰਬਰ ਜਨਵਰੀ ਸਾਰਾ ਇਹ ਸਾਰਾ ਆਪਾਂ ਰੋਅ ਮਟੀਰੀਅਲ ਰੈਡੀ ਕਰਕੇ ਰੱਖਦੇ ਹਾਂ, ਤਾਂ ਕਿ ਜਦੋਂ ਸਾਡੇ ਆਰਡਰ ਮਾਰਚ ਤੋਂ ਸ਼ੁਰੂ ਹੁੰਦੇ, ਉਦੋਂ ਸਾਡਾ ਇਹ ਕੰਮ ਫਲੋ 'ਚ ਚੱਲਦਾ। ਉਦੋਂ ਤੱਕ ਸਾਡਾ ਸਾਰਾ ਬੇਸਿਕ ਰੈਡੀ ਹੁੰਦਾ, ਸਿਰਫ ਬੱਚਿਆਂ ਦੇ ਨੇਮ ਲਿਖਣੇ ਹੁੰਦੇ ਆ।
ਬਸ ਜਿਸ ਤਰ੍ਹਾਂ ਘਰ ਦੇ ਵਿੱਚ ਕੰਮ ਨਹੀਂ ਮੁੱਕਦੇ ਹੈਗੇ, ਘਰ ਦੇ ਕੰਮ ਮੈਨੂੰ ਲੱਗਦਾ ਬਹੁਤ ਹੁੰਦੇ ਨੇ ਮਹਿਲਾਵਾਂ ਲਈ, ਕਿਉਂਕਿ ਤੁਸੀਂ ਮੈਰਿਡ ਹੋ, ਬੱਚੇ ਵੀ ਨੇ, ਬੱਚਿਆਂ ਨੂੰ ਸਕੂਲ ਭੇਜਣਾ, ਆਇਆਂ ਨੂੰ ਸਾਂਭਣਾ, ਫੈਮਿਲੀ ਦੀ ਸਪੋਰਟ ਕਿੱਦਾਂ ਦੀ?
ਹਾਂਜੀ। ਮੈਨੂੰ ਫੈਮਿਲੀ ਦੀ ਫੁੱਲ ਸਪੋਰਟ ਹੈ। ਮੇਰੇ mother in law, father in law ਦੋਨੋਂ ਮੇਰੀ ਬਹੁਤ ਹੈਲਪ ਕਰਦੇ ਹੈ। ਫਾਦਰ ਇਨ ਲਾਅ ਤਾਂ ਮੇਰੇ ਅੱਛਾ ਹੁਣ ਮਸ਼ੀਨ ਵਗੈਰਾ ਵੀ ਖੁਦ ਚਲਾ ਲੈਂਦੇ ਆ, ਉਹ ਪੂਰਾ ਹੈਲਪ ਕਰਦੇ ਹੈ, ਅਤੇ ਮਦਰ ਇਨ ਲਾਅ ਪਿੱਛੇ ਮੇਰੇ ਬੱਚਿਆਂ ਦੀ ਹੈਲਪ ਕਰਦੇ ਆ। ਮਤਲਬ ਜਿੰਨੀ ਮੈਨੂੰ ਪਿੱਛੋਂ ਸਪੋਰਟ ਚਾਹੀਦੀ ਹੁੰਦੀ ਹੈ, ਉਹ ਮੈਨੂੰ ਪ੍ਰੋਪਰ ਮਿਲਦੀ ਹੈ।
ਮਤਲਬ ਤੁਸੀਂ ਪੂਰੇ ਪਰਿਵਾਰ ਨੂੰ ਬਿਜੀ ਦਾ ਕਰ ਲਿਆ।
ਹਾਂਜੀ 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 ਐਕਚੁਅਲੀ ਉਹ ਵੀ ਰਿਟਾਇਰ ਹੋ ਕੇ ਆਏ ਸੀ ਚੰਡੀਗੜ੍ਹ ਤੋਂ, ਤਾਂ ਉਹਨਾਂ ਨੂੰ ਵੀ ਇਹ ਸੀਗਾ ਕਿ ਕੰਮ ਕਰਨ ਦੀ ਆਦਤ ਸੀ ਔਰ ਘਰ ਦੇ ਘਰ 'ਚ ਫਰੀ ਬੈਠਣ ਦੀ ਆਦਤ ਨਹੀਂ ਸੀ, ਤੇ ਉਹਨਾਂ ਨੂੰ ਇਹ ਸੀਗਾ ਕਿ ਚਲੋ ਸਾਨੂੰ ਵੀ ਇੱਕ ਵਰਕ ਆਫ ਆਰਟ ਮਿਲ ਗਿਆ ਕਿ ਚਲੋ ਉਹਦੇ 'ਚ ਆਪਾਂ ਬਿਜ਼ੀ ਰਹਿੰਦੇ ਹਾਂ।
ਜੀ ਬਿਲਕੁਲ, ਕਿਤੇ ਨਾ ਕਿਤੇ ਇਹਨਾਂ ਦੇ ਮਦਰ ਨਾਲ ਵੀ ਗੱਲ ਕਰਾਂਗੇ, ਮਦਰ ਇਨ ਲਾ ਨਾਲ ਗੱਲਬਾਤ ਕਰਨ। ਮੈਮ, ਕਹਿੰਦੇ ਪੂਰੀ ਸਪੋਰਟ ਕਰਦੇ ਹੋ, ਬੱਚਿਆਂ ਨੂੰ ਸਾਂਭਦੇ ਹੋ ਕਿਸ ਤਰ੍ਹਾਂ? ਪਹਿਲਾਂ ਤਾਂ ਇਹ ਦੱਸੋ ਵੀ ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਕਹਿੰਦਾ ਬਹੂ ਕੰਮ ਕਰਨ ਲੱਗਦੀ ਹੈ, ਘਰ ਦੀ ਨੂੰਹ ਕੰਮ ਕਰਨ ਲੱਗਦੀ ਹੈ, ਚਾਹੇ ਸਾਡੀ ਧੀ ਕਰੇ ਤਾਂ ਚੰਗਾ ਲੱਗਦਾ, ਪਰ ਜਦੋਂ ਨੂੰਹ ਕੰਮ ਕਰਨ ਲੱਗਦੀ ਹੈ ਤਾਂ ਟੋਕਾ ਟਾਕੀ ਹੁੰਦੀ ਹੈ।
ਨਹੀਂ ਨਹੀਂ ਨਹੀਂ, ਸਾਡੇ ਫੈਮਿਲੀ 'ਚ ਇਹ ਚੀਜ਼ ਨਹੀਂ ਹੈ। ਸਾਨੂੰ ਬਹੁਤ ਅੱਛਾ ਲੱਗਦਾ ਜਦੋਂ ਮੈਨੂੰ ਅੜੋਸੀ ਪੜੋਸੀ ਆ ਕੇ ਕਹਿੰਦੇ ਆ ਜੀ ਮੇਰੇ ਬੱਚੇ ਲਈ ਸ਼ਿਨਚੈਨ ਦੀ ਰਾਖੀ ਬਣਾਉਣੀ ਹੈ, ਪਾਂਡੇ ਦੀ ਰਾਖੀ ਬਣਾਉਣੀ ਹੈ, ਬੜਾ ਮਨ ਖੁਸ਼ ਹੁੰਦਾ। ਮੈਨੂੰ ਤਾਂ ਇਹਨੂੰ ਦੇਖ ਕੇ ਇੰਨੀ ਖੁਸ਼ੀ ਹੁੰਦੀ ਹੈ ਨਾ ਵੀ ਇਹ ਕਹਿੰਦੀ ਹਾਂ ਪਰਮਾਤਮਾ ਇਹਦਾ ਕੰਮ ਇੰਨਾ ਉੱਪਰ ਜਾਏ, ਇੰਨਾ ਉੱਪਰ ਜਾਏ। ਬਾਕੀ ਸਾਡੀ ਫੈਮਿਲੀ 'ਚ ਐਸੀ ਕੋਈ ਗੱਲ ਨਹੀਂ ਹੈ, ਘਰ 'ਚ ਪੂਰਾ ਸਪੋਰਟ ਕਰਦੇ ਹਾਂ, ਇੱਕ ਦੂਜੇ ਨੂੰ ਸਮਝ ਕੇ ਚੱਲਦੇ ਹਾਂ। ਘਰ ਦੀ ਕੋਈ ਪ੍ਰੋਬਲਮ ਨਹੀਂ, ਬੱਚਿਆਂ ਦੀ ਕੋਈ ਪ੍ਰੋਬਲਮ ਨਹੀਂ। ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਇਹ ਆਪਣਾ ਕੰਮ ਕਰੇ, ਘਰ ਦਾ ਕੰਮ ਮੈਂ ਆਪਣੇ ਆਪ ਕਰਾਂ। ਸਾਡੇ 'ਚ ਕੋਈ ਐਸਾ ਗੱਲ ਨਹੀਂ ਹੈ, ਮਾਂ ਬੇਟੀ ਵਾਲਾ ਸਾਡਾ ਰਿਸ਼ਤਾ ਹੈ।
ਹੋਰਾਂ ਮਹਿਲਾਵਾਂ ਨੂੰ ਕੀ ਸੁਨੇਹਾ ਵਾ ਜਿਹੜੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਜਾਂ ਫਿਰ ਜਿਹੜੀਆਂ ਜਿਨ੍ਹਾਂ ਦੇ ਕਿ ਅਸੀਂ ਕਹਿੰਦੇ ਹਾਂ ਵੀ ਅਕਸਰ ਅਸੀਂ ਦੇਖਦੇ ਹਾਂ ਹਰ ਦੂਜੇ ਚੌਥੇ ਘਰ ਦੇ ਵਿੱਚ ਅੱਜ ਕੱਲ੍ਹ ਲੜਾਈ ਜਿਹੜੀ ਚੱਲਦੀ ਹੈ?
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹਾਂਗੀ ਕਿ ਜੇ ਆਪਣਾ ਬੱਚਾ ਕੋਈ ਕੰਮ ਕਰਦਾ, ਉਹਨੂੰ ਪੂਰੀ ਸਪੋਰਟ ਕਰਨੀ ਚਾਹੀਦੀ ਹੈ। ਇਹਦੇ ਨਾਲ ਬੱਚੇ ਦਾ ਤਾਂ ਉਤਸ਼ਾਹ ਵੱਧਦਾ ਹੀ ਵੱਧਦਾ, ਲੇਕਿਨ ਜਿਹੜਾ ਪੇਰੈਂਟਸ ਨੂੰ ਖੁਸ਼ੀ ਹੁੰਦੀ ਹੈ, ਪੇਰੈਂਟਸ ਨੂੰ ਖੁਸ਼ੀ ਹੁੰਦੀ ਹੈ, ਉਹ ਸਭ ਤੋਂ ਜ਼ਿਆਦਾ ਹੁੰਦੀ ਹੈ। ਉਹ ਪਰਮਾਤਮਾ ਤੋਂ ਹੀ ਦੁਆ ਕਰਦੀ ਹੈ ਕਿ ਮੇਰਾ ਬੱਚਾ ਹੋਰ ਅੱਪ ਜਾਏ, ਹੋਰ ਅੱਪ ਜਾਏ। ਜਦੋਂ ਲੋਕ ਆ ਕੇ ਕਹਿੰਦੇ ਹੈ ਜੀ ਤੁਹਾਡੀ ਬਹੂ ਦਾ ਕੰਮ ਬੜਾ ਅੱਛਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ, ਮੈਨੂੰ ਇੰਨੀ ਖੁਸ਼ੀ ਹੁੰਦੀ ਹੈ, ਮੈਂ ਦਿਲ ਤੋਂ ਦੁਆ ਦਿੰਦੀ ਹਾਂ ਪਰਮਾਤਮਾ ਇਹਦਾ ਕੰਮ ਬਹੁਤ ਜ਼ਿਆਦਾ ਬੜੇ। ਹੁਣ ਵੀ ਬਾਹਰੋਂ ਕੋਈ ਔਡਰ ਆਉਂਦਾ ਜਾਂ ਕੁਛ ਆਉਂਦਾ ਜਾਂ ਕੋਈ ਮੈਨੂੰ ਬੁਲਾ ਕੇ ਕਹਿੰਦਾ ਬੇਟੀ ਨੇ ਕੰਮ ਸ਼ੁਰੂ ਕਰਤਾ ਜਾਂ ਕੁਛ, ਮੈਂ ਕਹਿੰਦੀ ਹਾਂ ਹਾਂ, ਉਹ ਉਸੇ ਟਾਈਮ ਆਉਂਦੇ ਆ, ਕਹਿੰਦੇ ਮੇਰੇ ਬੱਚੇ ਲਈ ਮੇਰੇ ਨਾਮ ਦੀ ਰਾਖੀ ਬਣਾ ਦਿਓ ਜਾਂ ਕੁਛ ਬਣਾ ਦਿਓ। ਮੈਨੂੰ ਹੋਰ ਖੁਸ਼ੀ ਹੁੰਦੀ ਹੈ ਵੀ ਦੇਖੋ ਕਿੰਨਾ ਅੱਛਾ ਕੰਮ ਚੱਲ ਰਿਹਾ ਮੇਰੇ ਬੱਚੇ ਦਾ। ਬਸ ਮੈਂ ਪਰਮਾਤਮਾ ਅੱਗੇ ਹੀ ਹੱਥ ਜੋੜ ਕੇ ਪ੍ਰਾਰਥਨਾ ਕਰਦੀ ਹਾਂ ਕਿ ਸਾਰੇ ਆਪਣੀ ਬੇਟੀਆਂ ਦਾ ਖਿਆਲ ਰੱਖਣ, ਜਿੱਦਾਂ ਮੈਂ ਸਪੋਰਟ ਕਰਦੀ ਹਾਂ ਸਾਰੇ ਕਰਨ ਸਪੋਰਟ।
ਜੀ ਬਿਲਕੁਲ, ਕਿਤੇ ਨਾ ਕਿਤੇ ਸਪੋਰਟ ਕਰਨੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਮਿਹਨਤ ਕਰਦੀ ਹੈ ਮੈਮ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਤੁਹਾਡੇ ਪਰਿਵਾਰ ਨਾਲ ਗੱਲ ਕਰਕੇ, ਜਿਸ ਤਰ੍ਹਾਂ ਸਪੋਰਟਿਵ ਪਰਿਵਾਰ ਆ। ਤੁਸੀਂ ਦੱਸਿਆ ਵੀ ਹਾਂ, ਪੂਰੀ ਤੁਸੀਂ ਮਿਹਨਤ ਵੀ ਕਰਦੇ ਹੋ। ਰੱਖੜੀ ਦਾ ਤਿਉਹਾਰ ਆ, ਪਹਿਲਾਂ ਤਾਂ ਕੀ ਵਿਸ਼ੇਸ਼ ਜਿਹੜੀਆਂ ਦੇਣੀਆਂ ਚਾਹੋਗੇ ਮਹਿਲਾਵਾਂ ਨੂੰ, ਉਹਨਾਂ ਦੇ ਭਰਾਵਾਂ ਨੂੰ, ਤੇ ਜਿਹੜੀਆਂ ਘਰ ਬੈਠੀਆਂ ਮਹਿਲਾਵਾਂ ਜਿਹੜੀਆਂ ਸੋਚਦੀਆਂ ਨੇ ਕਿ ਅਸੀਂ ਘਰ ਦੇ ਵਿੱਚ ਕੋਈ ਕੰਮ ਨਹੀਂ ਕਰ ਸਕਦੀਆਂ, ਜਾਂ ਉਹਨਾਂ ਲਈ ਕੀ ਸੁਨੇਹਾ, ਕਿਉਂਕਿ ਤੁਸੀਂ ਖੁਦ ਜਿਹੜਾ ਘਰ ਤੋਂ ਸ਼ੁਰੂਆਤ?
ਇੱਕ ਸਿਰਫ ਇੱਕ ਸ਼ੁਰੂਆਤ ਕਰਨ ਦੀ ਦੇਰ ਹੁੰਦੀ ਹੈ। ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ ਤਾਂ ਅਸੀਂ ਕਿਸੇ ਨਾ ਕਿਸੇ ਮੁਕਾਮ 'ਤੇ ਤਾਂ ਪਹੁੰਚ ਹੀ ਜਾਂਦੇ ਹਾਂ। ਅਗਰ ਤੁਸੀਂ ਘਰ ਬੈਠੇ ਹੋ, ਕੁਛ ਨਾ ਕੁਛ ਰੱਖੜੀ ਦਾ ਜਾਂ ਕੁਛ ਵੀ ਤੁਸੀਂ ਸ਼ੁਰੂ ਕਰੋ, ਦੀਵਾਲੀ ਨਾਲ, ਕਿਸੇ ਵੀ ਫੈਸਟੀਵਲ ਨਾਲ ਤੁਸੀਂ ਕੁਛ ਵੀ ਬਣਾਉਣਾ ਸ਼ੁਰੂ ਕਰੋ, ਔਨਲਾਈਨ ਕਰੋ, ਹੌਲੀ ਹੌਲੀ ਤੁਹਾਡਾ ਆਪਣੇ ਆਪ ਬਿਜ਼ਨਸ ਵਧੇਗਾ। ਔਰ ਰੱਖੜੀ ਵਾਸਤੇ ਮੇਰੇ ਸਾਰਿਆਂ ਨੂੰ ਸ਼ੁਭਕਾਮਨਾਵਾਂ, ਸਾਰੇ ਭਰਾਵਾਂ ਨੂੰ, ਸਾਰੀਆਂ ਭੈਣਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ, ਕਿਤੇ ਨਾ ਕਿਤੇ ਰੱਖੜੀ ਦਾ ਤਿਉਹਾਰ ਜਿੱਥੇ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੈ, ਬੇਸ਼ੱਕ ਜਿਹੜਾ ਅੱਜ ਦਾ ਯੁੱਗ ਮਸ਼ੀਨੀ ਹੋ ਚੁੱਕਿਆ, ਪਰ ਕਿਤੇ ਨਾ ਕਿਤੇ ਇਸ ਪਿਆਰ ਦੀ ਡੋਰ ਨੂੰ ਦੇਖੋ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੱਥਾਂ ਨਾਲ ਬਣਾਇਆ ਜਾ ਰਿਹਾ। ਅੱਜ ਵੀ ਹੱਥਾਂ ਦੇ ਨਾਲ ਜਿਹੜੀ ਕ੍ਰੀਏਸ਼ਨ ਜਾਂ ਕ੍ਰੀਏਟੀਵਿਟੀ ਜਿਹੜੀ ਆ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਸ਼ੁਭ ਇੱਛਾਵਾਂ ਵੀ ਦਿੱਤੀਆਂ ਜਾ ਰਹੀਆਂ ਨੇ। ਉੱਥੇ ਹੀ ਅਸੀਂ ਵੀ ਇਹੀ ਸੁਨੇਹਾ ਦੇਵਾਂਗੇ ਕਿ ਜ਼ਰੂਰ ਜਿਹੜੀ ਆ ਸ਼ੁਰੂਆਤ ਕਰਨੀ ਚਾਹੀਦੀ ਹੈ। Living india news ਲਈ ludhiana ਤੋਂ ਰਾਜਵਿੰਦਰ ਸਿੰਘ।